ਉਹ ਵੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਇੱਕ ਸੌ ਸਤਾਸੀ ਦੀ ਵੀਡੀਓ ਲੈ ਕੇ ਆਏ ਆ। ਇਹਦੇ ਵਿੱਚ ਆਪਾਂ ਕੀ ਕਰਨਾ ਵੀ ਇੱਕ ਸੌ ਸਤਾਸੀ ਦੀ ਜਿੰਨੀ ਵੀ ਆਪਾਂ ਹੁਣ ਤੱਕ ਜਿਹੜੀ ਖੁਰਾਕ ਆ ਉਹਦੀ ਪੂਰੀ ਡਿਟੇਲ ਦੇਣੀ ਆ, ਤੇ ਕਿੰਨੇ ਪਾਣੀ ਲਾਤੇ, ਤੇ ਕਿੰਨਾ ਇਸ ਕਣਕ ਦਾ ਆਪਣੀ ਦਾ ਜਿਹੜਾ ਕੱਦ ਆ, ਬੱਲੀ ਦਾ ਕਿੰਨਾ ਕੱਦ ਆ, ਠੀਕ ਹੈ ਜੀ, ਉਹ ਸਾਰੀ ਚੀਜ਼ ਤੁਹਾਨੂੰ ਦਿਖਾਵਾਂਗੇ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ ਤੇ ਕਰਦੇ ਆਪਾਂ ਅੱਜ ਦੀ ਵੀਡੀਓ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ, ਇੱਕ ਸੌ ਸਤਾਸੀ ਕਣਕ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਆਪਾਂ ਤੁਹਾਨੂੰ ਇਹਦਾ ਕੱਦ ਕਾਠ ਮਨਾਉਣਾ ਤੇ ਦੂਜੀ ਗੱਲ ਦੱਸਣਾ ਵੀ ਇਹ ਕਿੰਨੇ ਦਿਨਾਂ ਦੀ ਕਣਕ ਹੋ ਗਈ, ਕਿੰਨੀਆਂ ਇਹਨੂੰ ਖੁਰਾਕਾਂ ਪਾਈਆਂ ਤੇ ਕੀ ਕੀ ਇਹਦੀ ਸਾਰੀ ਡਿਟੇਲ ਤੁਹਾਨੂੰ ਅੱਜ ਸਾਹਮਣੇ ਰੱਖ ਦੇਣੀ ਆ ਕਣਕ ਦੀ, ਠੀਕ ਹੈ ਜੀ, ਕਿੰਨੇ ਇਹਨੂੰ ਪਾਣੀ ਲੱਗ ਗਏ, ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਪੂਰੀ ਵੇਖਿਓ ਤੇ ਵੀਡੀਓ ਸ਼ੇਅਰ ਕਰ ਦਿਓ ਆਪਦੇ ਯਾਰਾਂ ਦੋਸਤਾਂ ਨਾਲ। ਤੇ ਅੱਠ ਸੌ ਛੱਬੀ ਦਾ ਵੀ ਕੱਦ ਆਪਾਂ ਮਿਹਨਤ ਉਹਦੀ ਵੀਡੀਓ ਕੱਲ੍ਹ ਆ ਚੁੱਕੀ ਹੈ ਚੈਨਲ ਤੇ, ਤੁਸੀਂ ਜਾ ਕੇ ਵੇਖ ਸਕਦੇ ਆ, ਠੀਕ ਹੈ ਜੀ। ਹੁਣ ਗੱਲ ਕਰੀਏ ਬਈ ਸਭ ਤੋਂ ਪਹਿਲਾਂ ਇਹਦੀ ਬਿਜਾਈ ਦੀ। ਇਹਦੀ ਬਿਜਾਈ ਕੀਤੀ ਸੀਗੀ ਆਪਾਂ ਪੰਜ ਨਵੰਬਰ ਨੂੰ ਤੇ ਅੱਜ ਲਗਭਗ ਬਈ ਇੱਕੀ ਤਰੀਕ ਹੋ ਗਈ, ਇਹ ਕਣਕ ਹੋ ਗਈ ਤਕਰੀਬਨ ਇੱਕ ਸੌ ਅੱਠ ਦਿਨਾਂ ਦੀ, ਠੀਕ ਹੈ ਜੀ। ਤੇ ਹੁਣ ਗੱਲ ਕਰ ਲੈਂਦੇ ਦੀ ਖੁਰਾਕ ਦੀ, ਕੱਦ ਦਾ ਲਾਸਟ ਤੇ ਮਨਾਵਾਂਗੇ। ਖੁਰਾਕ ਇਹਨੂੰ ਪਾਈ ਆ ਬਈ ਆਪਾਂ ਤਿੰਨ ਗੱਟੇ ਯੂਰੀਆ, ਇੱਕ ਗੱਟਾ ਡੀ ਏ ਪੀ ਤੇ ਚਾਲੀ ਤੋਂ ਪੰਤਾਲੀ ਕਿਲੋ ਇਹਦਾ ਬੀ ਪਾਇਆ ਸੀ। ਡਰੈਲ ਨਾਲ ਵਾਹ ਕੇ ਕਣਕ ਆਪਣੀ ਬੀਜੀ ਹੋਈ ਆ। ਦੂਜੀ ਗੱਲ ਕਰੀਏ ਵੀ ਸਪਰੇਅ ਇਹਦੇ ਤੇ ਇੱਕ ਕੀਤੀ ਸੀਗੀ ਜਦੋਂ ਕਿ ਕਣਕ ਥੋੜ੍ਹੀ ਜਿਹੀ ਪੀਲੀ ਜਿਹੀ ਪੈ ਗਈ ਸੀ, ਠੀਕ ਹੈ ਜੀ। ਫਿਰ ਇਹ ਕਣਕ ਨੂੰ ਚੂਹਾ ਵੀ ਕਾਫੀ ਪਿਆ ਹੋਇਆ, ਤੁਸੀਂ ਦੇਖ ਸਕਦੇ ਆ ਵੱਟਾਂ ਵੱਟਾਂ ਵਾਲੇ ਥਾਂ ਹਰੇਕ ਕਿੱਲੇ ਦੇ ਜਾਂ ਹਰੇਕ ਕਿਆਰੇ ਦੀ ਵੱਟ ਦੇ ਤੇ ਕਿੱਲੇ ਦੀ ਵੱਟ ਤੇ ਸਿਆੜ ਇਧਰੋਂ ਸਿਆੜ ਇਧਰੋਂ ਵੱਢਿਆ ਹੋਇਆ ਚੂਹੇ ਦਾ ਪੂਰਾ, ਤੇ ਜਿਹੜਾ ਵੱਟ ਦੇ ਉੱਤੇ ਸਿਆੜ ਆਇਆ ਇਹ ਵੀ ਪੂਰਾ ਵੱਢਿਆ ਹੋਇਆ, ਠੀਕ ਹੈ ਜੀ। ਪਾਣੀ ਇਹਨੂੰ ਲਾਤੇ ਆਪਾਂ ਤਿੰਨ ਪਾਣੀ ਆਪਾਂ ਇਸ ਕਣਕ ਨੂੰ ਲਾਤੇ ਆ, ਜਿਹੜਾ ਤੀਜਾ ਪਾਣੀ ਲਾਇਆ ਉਹਨੂੰ ਹਜੇ ਚਾਰ ਪੰਜ ਦਿਨ ਹੀ ਹੋਏ ਆ, ਠੀਕ ਹੈ ਜੀ। ਅੱਠ ਸੌ ਛੱਬੀ ਦੇ ਨਾਲ ਹੀ ਲਾਇਆ ਸੀ ਕਿਉਂਕਿ ਇੱਧਰ ਆਪਣਾ ਜਿਹੜਾ ਟਰਾਂਸਫਾਰਮਰ ਚੋਰੀ ਹੋ ਗਿਆ ਸੀ, ਥੱਲੇ ਰੱਖ ਕੇ ਚਲਾਤੀ ਸੀ ਕਿਰਾਂ ਮੋਟਰ ਜਦੋਂ ਨਵਾਂ ਰਖਾਇਆ ਸੀ, ਤੇ ਉਹ ਫੇਰ ਆਪਾਂ ਟਰਾਂਸਫਾਰਮਰ ਆਪਦਾ ਜਿਹੜਾ ਘਰੇ ਲੈ ਗਏ ਪਾਣੀ ਲਾਉਣ ਤੋਂ ਬਾਅਦ। ਹੁਣ ਗੱਲ ਕਰੀਏ ਵੀ ਇਹਦੇ ਕੱਦ ਦੀ, ਇਹਦਾ ਜਿਹੜਾ ਆਪਾਂ ਤੁਹਾਨੂੰ ਅੱਜ ਕੱਦ ਮਿਣਾ ਦੇਣਾ, ਜਿਵੇਂ ਕੱਲ੍ਹ ਅੱਠ ਸੌ ਛੱਬੀ ਦਾ ਮਨਾਇਆ ਸੀ, ਪੁਰਾਣੀ ਵੀਡੀਓ ਜਾ ਕੇ ਜ਼ਰੂਰ ਵੇਖ ਲਿਓ ਅੱਠ ਸੌ ਛੱਬੀ ਵਾਲੀ। ਪਹਿਲਾਂ ਆਪਾਂ ਇੱਧਰੋਂ ਮਿਣ ਲੈਂਦੇ ਆ, ਜਾ ਵੀ ਆਹ ਵੇਖ ਲਓ ਜੀ, ਜਮਾਂ ਥੱਲੇ ਫੀਤਾ ਲੱਗ ਗਿਆ, ਇੱਧਰ ਵੇਖ ਸਕਦੇ ਹੋ ਤੁਸੀਂ ਥੱਲੇ ਆ। ਤੇ ਇਹਦਾ ਜਿਹੜਾ ਕੱਦ ਆ ਉਹ ਤਕਰੀਬਨ ਨੱਬੇ ਕੁ ਸੈਂਟੀਮੀਟਰ ਆ ਇੱਥੋਂ ਕੁ ਦਾ। ਬਾਕੀ ਆਪਾਂ ਹੋਰ ਕਿਤੋਂ ਵੀ ਮਿਣਦੇ ਆ, ਇੱਧਰੋਂ ਮਿਣ ਲੈਂਦੇ ਆ, ਕੱਟੀ ਵੀਡੀਓ ਜਦੋਂ ਹੁਣ ਆਪਾਂ ਇੱਧਰੋਂ ਵੀ ਮਿਣ ਲੈਂਦੇ ਆ। ਆ ਵੇਖ ਲਓ ਫੀਤਾ ਜਮਾਂ ਥੱਲੇ ਆ ਤੇ ਕੱਦ ਇਹਦਾ ਇੱਥੋਂ ਹੈਗਾ ਸੌ ਸੈਂਟੀਮੀਟਰ। ਆਹ ਦੇਖ ਲਓ ਤੁਸੀਂ, ਨੱਬੇ ਦੇ ਤੇ ਸੌ ਦੇ ਫੀਤਾ ਵਿੰਗਾ ਹੋ ਗਿਆ ਜੀ, ਨੱਬੇ ਤੇ ਤੇ ਸੌ ਦੇ ਵਿੱਚ ਵਿੱਚ ਇਹਦਾ ਕੱਦ ਆ। ਇੱਥੋਂ ਵੀ ਮਿਣਦੇ ਜਿਹੜੀ ਉੱਚੀ ਰੋਕੀ ਆ, ਇਹ ਕਿਤੋਂ ਨਾ ਕਿਤੋਂ ਬਈ ਰੇਹ ਦਾ ਵੀ ਜਿਹੜਾ ਫਰਕ ਹੁੰਦਾ ਵਾ। ਇੱਥੇ ਹੁਣ ਸੌ ਸੈਂਟੀਮੀਟਰ ਆ ਕੱਦ ਇਹਦਾ ਪੂਰਾ, ਸੌ ਦਾ ਵੀ ਇੱਕ ਸੌ ਦੋ ਤਿੰਨ ਹੀ ਆ। ਬਾਕੀ ਇਹ ਜਿਹੜੀ ਮੇਨ ਗੱਲ ਆ ਵੀ ਇਹ ਕਿਤੇ ਨਾ ਕਿਤੇ ਚਲੋ ਰੇਹ ਵੱਧ ਘੱਟ ਪੈ ਜਾਂਦਾ ਵਾ ਕਿਤੇ ਨਾ ਕਿਤੇ ਵੀ, ਆਪਣਾ ਕਿਹੜਾ ਹੁਣ ਮਿਣ ਕੇ ਪਾਇਆ ਹੁੰਦਾ ਹਰੇਕ ਥਾਂ ਤੇ ਬਈ।
ਕਿਤੇ ਕਿਤੇ ਆ ਜਿਹੜੇ ਡੱਬ ਆ ਛੋਟੇ, ਉਹਨਾਂ ਦਾ ਕੱਦ ਹੈਗਾ ਤਕਰੀਬਨ ਨੱਬੇ ਸੈਂਟੀਮੀਟਰ। ਤੇ ਜੇ ਆਪਾਂ ਸਾਰੀ ਦਾ ਕੱਢ ਗਏ, ਸਾਰੀ ਦਾ ਕੱਦ ਹੈਗਾ, ਚਲੋ ਆ ਛੋਟੇ ਟੋਏ ਜਿਹੇ ਛੱਡ ਕੇ ਜਿਹੜਾ ਜਿਹੜਾ ਇਹਦਾ ਲੈਵਲ ਆ, ਇਹਦੇ ਲੈਵਲ ਦਾ ਕੱਦ ਹੈਗਾ ਤਕਰੀਬਨ ਸੌ ਸੈਂਟੀਮੀਟਰ, ਠੀਕ ਹੈ ਜੀ। ਇੱਥੋਂ ਵੀ ਮਿਣਾ ਦਿੰਨੇ ਆ। ਆ ਲਓ, ਫੀਤਾ ਪੂਰਾ ਥੱਲੇ ਆ, ਆਹ ਦੇਖ ਲਓ, ਸੌ ਸੈਂਟੀਮੀਟਰ ਤੇ ਨੱਬੇ ਦੇ ਵਿਚਾਲੇ ਵਿਚਾਲੇ ਜੇ ਕੱਦ ਆ ਇਹਦਾ। ਪਰ ਕੱਦ ਇਹਦਾ ਹੁਣ ਹੈਗਾ ਅੱਠ ਸੌ ਛੱਬੀ ਜਿੰਨਾ ਹੀ ਆ ਕਣਕ ਦਾ ਆਪਣੀ ਦਾ, ਕਿਤੋਂ ਕਿਤੋਂ ਅੱਠ ਸੌ ਛੱਬੀ ਤੋਂ ਜ਼ਿਆਦੇ ਆ, ਕਿਉਂਕਿ ਸੌ ਸੈਂਟੀਮੀਟਰ ਤੋਂ ਉੱਪਰ ਵੀ ਆ ਕੱਦ ਇਸ ਕਣਕ ਦਾ। ਪਰ ਜਿਹੜੀ ਗੱਲ ਆ ਵੀ ਹੁਣ ਤੁਸੀਂ ਕਹੋਗੇ ਵੀ ਇਹ ਅੱਠ ਸੌ ਛੱਬੀ ਦਾ ਤੇ ਇਹਦਾ ਕੱਦ ਤਕਰੀਬਨ ਸੇਮ ਜਿਹਾ, ਠੀਕ ਹੈ ਜੀ, ਪਰ ਇਹ ਕਣਕ ਡਿੱਗਦੀ ਆ ਇੱਕ ਸੌ ਸਤਾਸੀ ਦੀ, ਅੱਠ ਸੌ ਛੱਬੀ ਡਿੱਗਦੀ ਕਿਉਂ ਨਹੀਂ? ਹੁਣ ਮੈਂ ਤੁਹਾਨੂੰ ਇਹਦੇ 'ਚ ਜਿਹੜਾ ਸਭ ਤੋਂ ਵੱਡਾ ਤੇ ਮੇਨ ਫਰਕ ਆ ਉਹ ਦਿਖਾਉਣਾ। ਆਪਾਂ ਆਹ ਇੱਕ ਛਿੱਟਾ ਜਿਹਾ ਤੋੜ ਲਿਆ ਇਹਦਾ, ਤੁਸੀਂ ਜਿਹੜਾ ਹਵਾ ਲਾਣ ਇਹ ਵੇਖੋ, ਜਿਹੜੀ ਇਹਦੀ ਆਹ ਗੰਢ ਆ ਇਹ ਹੈਗੀ ਹੈ ਜੀ ਬਰੀਕ ਥੱਲੇ ਵਾਲੀ ਨੂੰ, ਠੀਕ ਹੈ ਜੀ। ਆਹ ਦੇਖੋ ਝੋਲ ਮਾਰਦੀ ਆ ਨਾ, ਇੱਥੋਂ ਕੀ ਆ ਇਹ ਕਣਕ ਆਪਣੀ ਇੱਥੋਂ ਐ ਡਿੱਗ ਪੈਂਦੀ, ਜਾਂ ਲਾ ਲਓ ਵੀ ਇੱਥੋਂ ਜਿਹੜੀ ਬੀਂਗੀ ਹੋ ਕੇ ਕਣਕ ਇਹ ਡਿੱਗਦੀ ਆ, ਕਿਉਂਕਿ ਇਹਦਾ ਜਿਹੜਾ ਉੱਤੇ ਵਾਲਾ ਨਾੜਾ ਉਹ ਬਰੀਕ ਆ। ਜਿਹੜੀ ਅੱਠ ਸੌ ਛੱਬੀ ਆ ਉਹਦਾ ਤਕਰੀਬਨ ਸਾਰਾ ਨਾੜ ਹੀ ਇੱਕ ਲੈਵਲ ਦਾ, ਇੱਕੋ ਜਿਹਾ ਮੋਟਾ ਤੇ ਗੰਢਾਂ ਆਹ ਬਾਹਲੀਆਂ ਨਰੋਈਆਂ ਅੱਠ ਸੌ ਛੱਬੀ ਦੀਆਂ। ਜਿਹੜਾ ਉਹਨਾਂ ਦਾ ਘੇਰਾ ਨਾ ਇਹ ਬਾਹਲਾ ਨਰੋਇਆ। ਤੇ ਹੁਣ ਕਈ ਭਰਾ ਜਾਣੀ ਕਿ ਕਮੈਂਟ ਕਰਨਗੇ ਵੀ ਨਹੀਂ ਆਏ ਨਹੀਂ ਜੇ ਨਹੀਂ ਬਾਈ, ਕਿਉਂਕਿ ਅਸੀਂ ਇਹ ਸਾਰਾ ਐਕਸਪੈਰੀਮੈਂਟ ਆਪ ਕਰਕੇ ਵੇਖਿਆ ਹੋਇਆ ਤਾਂ ਇਹ ਚੀਜ਼ ਦਾ ਪਤਾ। ਬਾਕੀ ਭਰਾ ਜਿਵੇਂ ਤੁਹਾਡੀ ਕਣਕ ਦੇ ਹਿਸਾਬ ਨਾਲ ਤੁਹਾਨੂੰ ਸਹੀ, ਠੀਕ ਹੈ ਜੀ, ਜਾਣੀ ਕਿਸੇ ਦੀ ਕਣਕ ਦਾ ਹੁਣ ਕਿਵੇਂ ਦਾ ਹਿਸਾਬ ਕਿਤਾਬ ਹੁੰਦਾ ਵਾ, ਕਿਸੇ ਦੇ ਆਪਦੇ ਆਪਦੇ ਏਰੀਏ ਦਾ ਫਰਕ ਹੁੰਦਾ। ਬਾਕੀ ਮੈਂ ਤੁਹਾਨੂੰ ਇੱਕ ਵਾਰੀ ਕੱਦ ਹੋਰ ਮਿਣਾ ਦਿੰਦਾ ਤੇ ਥੰਬਨੇਲ ਵੀ ਲੈਣੀ। ਆਹ ਦੇਖ ਸਕਦੇ ਆ ਤੁਸੀਂ, ਫੀਤਾ ਜਮਾਂ ਥੱਲੇ ਤੇ ਇੱਥੇ ਸੌ ਸੈਂਟੀਮੀਟਰ ਤੇ ਆ ਕੱਦ, ਸੌ ਸੈਂਟੀਮੀਟਰ ਤੋਂ ਵੀ ਉੱਪਰ ਆ ਕੱਦ, ਠੀਕ ਹੈ ਜੀ। ਤੇ ਕੱਲੀ ਬੱਲੀ ਦਾ ਆਪਾਂ ਮਿਣ ਲੈਂਦੇ ਆ ਕੱਦ, ਤਕਰੀਬਨ ਸਭ ਤੋਂ ਜਿਹੜੀ ਆਪਾਂ ਨੂੰ ਹੈਵੀ ਜਿਹੀ ਬੱਲੀ ਲੱਗਦੀ ਆਪਾਂ ਉਹਦਾ ਮਿਣਦੇ ਆ। ਆਹ ਦੇਖ ਲਓ, ਪੰਜ ਕੁ ਇੰਚ ਦੀ ਬੱਲੀ ਆ ਇਹ, ਠੀਕ ਹੈ ਜੀ, ਪੰਜ ਇੰਚ ਦੀ ਹੈਗੀ ਆ ਇਹਦੀ ਬੱਲੀ, ਕਿਉਂਕਿ ਕੋਈ ਬੱਲੀ ਭਾਈ ਛੋਟੀ ਆ, ਕੋਈ ਬੱਲੀ ਵੱਡੀ ਆ। ਤੇ ਹਜੇ ਜਾਣੀ ਕਿ ਵੀ ਬੱਲੀਆਂ ਜਿਹੜੀਆਂ ਉਹ ਪੂਰੀ ਫੋਟ 'ਚ ਨਹੀਂ ਆਈਆਂ, ਫੋਟ ਆਪਦੀ ਪੂਰੀ ਕਰ ਰਹੀਆਂ। ਆਹ ਬੱਲੀ ਮੇਰੇ ਨਾਲ ਹੁਣ ਛੇ ਇੰਚ ਤੋਂ ਵੀ ਵੱਡੀ ਹੋਊਗੀ, ਇਹ ਵੀ ਆਪਾਂ ਮਿਣ ਲੈਂਦੇ ਆ। ਆਹ ਦੇਖੋ ਜੀ, ਆਹ ਬੱਲੀ ਹੁਣ ਛੇ ਇੰਚ ਦੀ ਆ ਪੂਰੇ ਦੀ। ਲਓ ਤਾਂਹ ਤੋਂ ਵੀ ਦੇਖ ਲਓ, ਥੱਲੋਂ ਵੀ ਦੇਖ ਲਓ, ਠੀਕ ਹੈ ਜੀ। ਆਏਂ ਆ ਵੀ ਹਜੇ ਬੱਲੀਆਂ ਜਿਹੜਾ ਉਹਨਾਂ ਨੇ ਆਪਦੀ ਪੂਰੀ ਫੋਟ ਨਹੀਂ ਕੀਤੀ, ਜਾਣੀ ਕਿ ਹਜੇ ਕਰ ਰਹੀਆਂ ਆ, ਹੁਣ ਬਣ ਰਹੀ ਆ ਬੱਲੀ ਹਜੇ। ਜਾਣੀ ਕਿ ਵੀ ਇਹਨਾਂ ਦਾ ਆਪਾਂ ਬਾਅਦ ਚੋਂ ਵੀਡੀਓ ਪਾਵਾਂਗੇ ਸਾਰੀਆਂ ਕਣਕਾਂ ਦੀ, ਤੇ ਇਹਨਾਂ ਦੇ ਦਾਣੇ ਵੀ ਗਿਣਾਂਗੇ ਵੀ ਇੱਕ ਜਿਹੜੇ ਛਿੱਟੇ ਦੇ ਵਿੱਚ ਕਿੰਨੇ ਦਾਣੇ ਆ, ਕਿਹੜੀ ਕਣਕ ਦੇ ਜਾਣੀ ਕਿ ਦਾਣਿਆਂ ਦਾ weight ਜ਼ਿਆਦੇ ਆ, ਠੀਕ ਹੈ ਜੀ। ਇਹ ਸਭ ਆਪਾਂ ਜਿਹੜੀ ਗਿਣਤੀ ਕਰਾਂਗੇ ਇਹਨਾਂ ਦੀ ਐਂਡ ਤੇ, ਜਿਵੇਂ ਪਿਛਲੀ ਵਾਰ ਵੀਡੀਓ ਪਾਈ ਸੀਗੀ। ਬਾਕੀ ਮਿੱਤਰੋ, ਹੁਣ ਤੁਹਾਨੂੰ ਹੋਰ ਕਿਸੇ ਵੀ ਕਣਕ ਦੀਆਂ ਕੱਦ ਮਿਣ ਕੇ ਡਿਟੇਲ ਚਾਹੀਦਾ, ਤੁਸੀਂ ਸਾਨੂੰ ਮੈਸੇਜ ਕਰ ਦਿਓ, ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਜੇ ਤੁਸੀਂ ਆਲੂਆਂ ਬਾਰੇ ਵੀ ਕੋਈ ਜਾਣਕਾਰੀ ਚਾਹੀਦੀ ਆ ਵੀ ਕਿਹੜੇ ਆਲੂ ਕਿੰਨੇ ਨਿਕਲਦੇ, ਕਿਹੜੇ ਕਿੰਨੇ, ਤੇ ਉਸ ਬਾਰੇ ਵੀ ਆਪਾਂ ਜਿਹੜੀ ਆ ਵੀਡੀਓ ਬਣਾ ਦਾਂਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਿ ਮਿੱਤਰੋ, ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਜੇ ਬਈ ਵੀਡੀਓ ਵਧੀਆ ਲੱਗੀ, ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।